ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਅੱਜ ਆਪ ਜੀ ਦੇ ਅੱਗੇ ਇੱਕ ਬੇਨਤੀ ਕਰਨੀ ਹੈ। ਸਾਡਾ ਵੀਰ ਵਿਕਰਮ ਨਾਲ ਹੈ, ਕਰਿਆਮ ਰੋਡ ਇਹ ਰਹਿੰਦੇ ਆ, ਲੇਕਿਨ ਲਸਾੜੇ ਤੋਂ ਇਹਨਾਂ ਦੇ ਰਿਸ਼ਤੇਦਾਰੀ ਚੋਂ ਨਾਨਾ ਜੀ ਲੱਗਦੇ ਨੇ ਜਗਤ ਰਾਮ ਜੀ, ਉਹਨਾਂ ਦੀ ਤਸਵੀਰ ਸਕਰੀਨ ਤੇ ਚੱਲ ਰਹੀ ਹੈ। 80 ਸਾਲ ਉਮਰ ਹੈ ਤੇ ਇਹ 9 ਤਰੀਕ ਤੋਂ ਜਿਹੜੇ ਆ ਅਚਨਚੇਤ ਕਿਤੇ ਚਲੇ ਜਾਂਦੇ ਆ, ਗੁੰਮਸ਼ੁਦਾ ਨੇ। ਇਹਨਾਂ ਦਾ ਕੋਈ ਵੀ ਇਹਨਾਂ ਨਾਲ ਰਾਬਤਾ ਕਾਇਮ ਨਹੀਂ ਹੋ ਪਾ ਰਿਹਾ। ਇਹਨਾਂ ਦੀ ਜੇਬ ਵਿੱਚ ਵੀ ਕੋਈ ਪੈਸਾ ਨਹੀਂ ਸੀ, ਮੋਬਾਈਲ ਵੀ ਕੋਲ ਨਹੀਂ ਸੀ ਔਰ 9 ਤਰੀਕ ਤੋਂ ਲਸਾੜੇ ਤੋਂ ਅਚਾਨਕ ਪਤਾ ਨਹੀਂ ਕਿੱਥੇ ਚਲੇ ਜਾਂਦੇ ਆ ਔਰ ਹਾਲੇ ਤੱਕ ਇਹਨਾਂ ਦੀ ਕੋਈ ਸੂਹ ਨਹੀਂ ਮਿਲੀ। ਵੀਰ ਹੋਣੀ ਬਹੁਤ ਪਰੇਸ਼ਾਨ ਹੈ ਔਰ ਜਦ ਦੇਖੋ, ਜਿਨ੍ਹਾਂ ਦਾ ਕੋਈ ਆਪਣਾ ਵਿਛੜਦਾ ਹੈ, ਦਰਦ ਤਾਂ ਉਹੀ ਜਾਣਦੇ ਆ ਕਿ ਦਰਦ ਕਿੰਨਾ ਜ਼ਿਆਦਾ ਹੁੰਦਾ। ਇਹ ਕਹਿੰਦੇ ਮੇਰੇ ਰਿਸ਼ਤੇਦਾਰੀ ਚੋਂ ਨਾਨਾ ਜੀ ਲੱਗਦੇ ਆ, ਪਰੇਸ਼ਾਨ ਨੇ, ਤੁਹਾਡੇ ਅੱਗੇ ਅਪੀਲ ਕਰਨਾ ਚਾਹੁੰਦੇ ਆ। ਸਕਰੀਨ ਤੇ ਤਸਵੀਰ ਚੱਲ ਰਹੀ ਹੈ ਜੀ ਵਿੱਕੀ ਵੀਰੇ।
ਹਾਂਜੀ, ਮੇਰੀ ਬੇਨਤੀ ਹੈ ਜੀ ਸਾਰਿਆਂ ਨੂੰ, ਵੀਰਾਂ ਅਤੇ ਭੈਣਾਂ ਨੂੰ, ਕਿ ਮੈਂ ਜਿਨ੍ਹਾਂ ਨੂੰ ਵੀ ਇਹਨਾਂ ਦੇ ਬਾਰੇ ਕੁਝ ਵੀ ਖਬਰ, ਕੁਝ ਵੀ ਪਤਾ ਲੱਗਦਾ ਹੈ ਅਤੇ ਤੁਸੀਂ ਪਲੀਜ਼ ਕੰਟੈਕਟ ਜ਼ਰੂਰ ਕਰਿਓ।
ਹਾਂ, ਨਾਲ ਤਸਵੀਰ ਦਿਖਾਈ ਚਲੋ।
ਇਹ ਸਾਡੇ ਨਾਨਾ ਜੀ ਦੀ ਫੋਟੋ ਹੈ ਜੀ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਵੀਰਾਂ ਅਤੇ ਭਰਾਵਾਂ ਨੂੰ ਅਤੇ ਪਲੀਜ਼ ਕੰਟੈਕਟ ਕਰਿਓ ਮੈਨੂੰ ਜ਼ਰੂਰ। ਭਾਜੀ ਉਹਨਾਂ ਨੂੰ ਕੰਟੈਕਟ ਕਰ ਲਿਓ ਜਾਂ ਮੈਨੂੰ ਕੰਟੈਕਟ ਕਰ ਲਿਓ।
ਤੁਸੀਂ ਆਪਣਾ ਫੋਨ ਨੰਬਰ ਬੋਲ ਦਿਓ।
ਹਾਂਜੀ, ਮੇਰਾ ਨੰਬਰ ਹੈ 98033 10900,
98033 10900।
10900। ਹਾਂਜੀ
ਤਾਂ ਵੀਰ ਹੁਣੀ ਬਹੁਤ ਪਰੇਸ਼ਾਨ ਆ, ਹਾਲਾਂਕਿ ਮੈਨੂੰ 20-22 ਸਾਲ ਤੋਂ ਜਾਣਦੇ ਆ, ਸਾਡਾ ਭਰਾ ਵਾਂਗਰੋਂ ਪਿਆਰ ਆ ਔਰ ਅੱਜ ਬੜੀ ਮਜਬੂਰੀ 'ਚ ਇੱਥੇ ਆਏ ਆ। ਪਹਿਲਾਂ ਵੀ ਕਾਲ ਕਰ ਰਹੇ, ਰਾਬਤਾ ਬਣਾ ਰਹੇ, ਥਾਂ ਥਾਂ ਤੇ ਜਾ ਰਹੇ। ਇਹਨਾਂ ਨੂੰ ਕੱਲ ਕਿਸੇ ਨੇ ਇਹ ਸੁਨੇਹਾ ਲਾਤਾ ਕਿ ਸ਼ਾਇਦ ਬਰਨਾਲੇ ਦੇਖੇ ਗਏ ਆ ਬਾਪੂ ਜੀ ਹੁਣੀ, ਤਾਂ ਇਹ ਬਰਨਾਲੇ ਵੀ ਜਾ ਕੇ ਆਏ ਆ।
ਹਾਂਜੀ, ਸ਼ਾਇਦ ਬਰਨਾਲਾ।
ਲੇਕਿਨ ਹੁਣ ਮਨ 'ਚ ਸਵਾਲ ਉੱਠਦਾ ਕਿ ਜੇਬ 'ਚ ਪੈਸੇ ਨਹੀਂ, ਕੋਲ ਮੋਬਾਈਲ ਨਹੀਂ, ਕੋਈ ਹੋਰ ਚੀਜ਼ ਨਹੀਂ ਜਾਂ ਕੋਈ ਰਿਸ਼ਤੇਦਾਰ ਨਾਲ ਨਹੀਂ, ਤਾਂ ਬਰਨਾਲੇ ਚੱਲ ਕਿੱਦਾਂ ਗਏ? ਇਸ ਕਰਕੇ ਤੁਹਾਡੇ ਸਾਰੇ ਦੇ ਅੱਗੇ ਬੇਨਤੀ ਹੈ, ਕਿਉਂਕਿ ਤੁਸੀਂ ਜਦ ਵੀ ਅਸੀਂ ਪੁਕਾਰ ਲਾਉਂਦੇ ਆ, ਤੁਸੀਂ ਸਾਡੀ ਬੇਨਤੀ ਸੁਣਦੇ ਆ ਤਾਂ ਜਾਦੂ ਹੋ ਜਾਂਦਾ, ਵਿਛੜੇ ਮਿਲ ਜਾਂਦੇ ਆ, ਚੀਜ਼ਾਂ ਗਵਾਚੀਆਂ ਮਿਲ ਜਾਂਦੀਆਂ। ਤਾਂ ਇਹ ਵੀ ਬੇਨਤੀ ਕਰਨ ਆਏ ਆ ਤੁਹਾਡੇ ਅੱਗੇ। ਫਿਰ ਤੋਂ ਸਕਰੀਨ ਤੇ ਤਸਵੀਰ ਚੱਲ ਰਹੀ ਹੈ। ਇਹਨਾਂ ਦਾ ਨਾਮ ਜਿਹੜਾ ਹੈ ਜਗਤ ਰਾਮ ਹੈ, 80 ਸਾਲ ਉਮਰ ਹੈ, ਲਸਾੜੇ ਪਿੰਡ ਤੋਂ ਨੇ। ਦੇਖੋ ਠੰਡ ਵੀ ਕਿੰਨੀ ਜ਼ਿਆਦਾ ਹੈ, ਆਮ ਬੰਦੇ ਦਾ ਵੀ ਘੁੰਮਣਾ ਔਖਾ ਹੈ ਤੇ 80 ਸਾਲ ਦਾ ਬਜ਼ੁਰਗ ਪਤਾ ਨਹੀਂ ਕੋਲ ਢੰਗ ਦੇ ਕੱਪੜੇ ਹੈ ਕਿ ਨਹੀਂ, ਗਰਮ ਕੱਪੜੇ ਪਾਏ ਕਿ ਨਹੀਂ, ਇਸ ਸਮੇਂ ਕਿੱਥੇ ਨੇ, ਭੁੱਖਣ ਭਾਣੇ ਕਿਵੇਂ ਆਪਣਾ ਜਿਹੜਾ ਦਿਨ ਗੁਜ਼ਾਰ ਰਹੇ ਨੇ, ਇੰਨੀਆਂ ਜਿਹੜੀਆਂ ਠੰਡ ਦੀਆਂ ਰਾਤਾਂ ਇਹਨਾਂ ਨੂੰ ਕਿਵੇਂ ਗੁਜ਼ਾਰ ਰਹੇ ਨੇ, ਪਤਾ ਨਹੀਂ ਕੁਝ ਖਾਧਾ ਕਿ ਨਹੀਂ ਖਾਧਾ। ਪਰਿਵਾਰ ਦੇ ਦਿਲ ਤੇ ਜਿਹੜੀ ਹੈ ਬੜੀ ਉਹ ਪਰੇਸ਼ਾਨੀ ਹੁੰਦੀ ਹੈ, ਬੜਾ ਔਖਾ ਸਮਾਂ ਹੈ। ਇਸ ਕਰਕੇ ਤਸਵੀਰ ਇੱਕ ਵਾਰੀ ਫਿਰ ਤੋਂ ਸਕਰੀਨ ਤੇ ਚੱਲ ਰਹੀ ਹੈ, ਕੋਸ਼ਿਸ਼ ਕਰਨੀ ਹੈ ਜੇ ਤੁਹਾਨੂੰ ਕਿਤੇ ਨਜ਼ਰ ਆਉਂਦੇ ਤਾਂ ਵੀਰ ਦੀ ਮਦਦ ਕਰਨੀ। ਇੱਕ ਵਾਰੀ ਫੋਨ ਨੰਬਰ ਫਿਰ ਤੋਂ ਬੋਲ ਦਿਓ।
98033 10900।
ਠੀਕ ਹੈ ਜੀ, ਤਾਂ ਇਹਨਾਂ ਦਾ ਨੰਬਰ ਬਾਈ ਉਹਨਾਂ ਨੇ ਬੋਲ ਦਿੱਤਾ। ਤੁਸੀਂ ਜੇਕਰ ਤੁਹਾਨੂੰ ਲੱਗਦਾ ਕਿ PB-32 ਨਾਲ ਵੀ ਸੰਪਰਕ ਕਰਨਾ ਚਾਹੁੰਦੇ ਹੋ, ਕਈ ਵੇਲੇ ਲੋਕੀ ਚਾਹੁੰਦੇ ਆ ਕਿ ਇਨਫੋਰਮੇਸ਼ਨ ਗੁਪਤ ਰੱਖਣਾ ਚਾਹੁੰਦੇ ਆ, ਤਾਂ ਤੁਸੀਂ ਸਾਨੂੰ ਵੀ ਕਾਲ ਕਰ ਸਕਦੇ ਹੋ। ਸਾਡਾ ਨੰਬਰ ਜਿਹੜਾ ਆ ਚੈਨਲ ਤੇ ਅਵੇਲੇਬਲ ਆ। ਵੀਰ ਦੀ ਮਦਦ ਕਰੀਏ, ਤੁਸੀਂ ਹਮੇਸ਼ਾ ਜਾਦੂ ਕਰ ਦਿੰਦੇ ਆ, ਇਸ ਕਰਕੇ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ। ਉਮੀਦ ਕਰਦੇ ਹਾਂ ਬਾਪੂ ਜੀ ਜਲਦੀ ਮਿਲਣਗੇ। ਬਹੁਤ ਬਹੁਤ ਸ਼ੁਕਰੀਆ।